ਗਰਮੀ ਬਾਹਲੀ, ਇੱਕ ਲੈ ਆਈ ਸੂਟ। ਚਲ ਸੋਹਣਾ ਸਮਾ ਲੂੰਗੀ। ਐ ਹਜੇ ਉਹਨਾਂ ਦਾ ਨਹੀਂ ਪਤਾ ਕੀ ਬੋਲਣਗੀਆਂ ਭੈਣੇ, ਕਿਹੜਾ ਉਹੀ ਗੱਲ। ਲੈ ਆਈ ਮੈਂ ਵੀ ਸੂਟ ਲਿਆਈ ਆਂ ਕੁਲਦੀਪ ਆਪਦੇ ਵਾਸਤੇ।
ਮਾਤਾ, ਕੀ ਲਿਆਈ ਆ? ਤੇ ਸਾਡਾ ਤੇ ਨੀ ਲਿਆਈ?
ਬਸ ਲੈ ਆਈ ਮੈਂ, ਕੋਈ ਨਹੀਂ ਫੇਰ ਵੇਖੂੰਗੀ।
ਕੋਈ ਨੀ, ਖਾ ਲਈ ਪਰੌਂਠੇ ਹੱਥ ਨੇ ਸਾਥੋਂ ਹੀ। ਜੇ ਸਾਨੂੰ ਨੀ ਲਿਆ ਕੇ ਦਿੰਦੀ, ਸਾਨੂੰ ਨੀ ਗਰਮੀ ਲੱਗਦੀ? ਲੈ ਲਈ।
ਮੇਰੇ ਕੋਲ ਪੈਸੇ ਪੂਸੇ ਨਹੀਂ ਆਈ ਸੀ, ਮੈਂ ਇੱਕ ਲੈ ਆਈ ਆਪਦੇ ਵਾਸਤੇ।
ਪੈਸਨ ਤਾਂ ਆਉਂਦੀ ਆ ਸਾਨੂੰ, ਗੱਲ ਕਰ ਗਰਮੀ ਲੱਗਦੀ, ਸਾਨੂੰ ਨੀ ਲਿਆ ਕੇ ਦਿੰਦੀ। ਖਾ ਲਈ ਪਰੌਂਠੇ ਹੱਥ ਨੇ ਸਾਥੋਂ ਹੀ। ਅਸੀਂ ਤਾਂ ਆਪ ਨੀ ਦਿੰਦੇ ਪਰੌਂਠੇ, ਖਾ ਲਈ।
ਆ ਕੀ ਲਈ ਮਾਤਾ?
ਸੂਟ ਲਿਆਈ ਆ।
ਕਿਹਦਾ? ਵੱਡੀ ਦਾ ਹੋਊਗਾ, ਮੈਨੂੰ ਪਤਾ। ਮੇਰੇ ਲਈ ਕੌਣ ਵੇਂਦਾ ਹੈਗਾ, ਮੈਨੂੰ ਕੌਣ ਲੈ ਕੇ ਦਿੰਦਾ, ਪਤਾ ਹੀ ਹੈ ਮੈਨੂੰ। ਲੈ ਲਈ, ਮੈਂ ਇੱਥੇ ਚੂਰੀਆਂ ਕੁੱਟ ਕੇ ਦਊਂ ਤੈਨੂੰ, ਖਾ ਲਈ ਜਿਹੜੀ ਮੈਂ ਕੁੱਟ ਕੇ ਦਿੱਤੀ।
ਬੇਬੇ, ਤੈਨੂੰ ਮੇਰੀ ਮੰਮੀ ਬੁਲਾਈ ਜਾਂਦੀ ਆ।
ਹਾਂ, ਤੇਰੀ ਮੰਮੀ ਬੁਲਾਉਂਦੀ ਆ ਪਤਾ?
ਹਾਂਜੀ।
ਜਾ ਕੇ ਆਉਣੀ ਆ ਮੈਂ। ਨਹੀਂ, ਕੀ ਆਦੀ ਹੋਈ ਉਹ? ਚਲ ਜਾਨੀ ਆ ਮੈਂ। ਕੁਲਦੀਪ,
ਹਾਂਜੀ ਮੰਮੀ।
ਰੋਟੀ ਪੱਕ ਪਈ?
ਕਿਉਂ, ਜਿਹਨੂੰ ਸੂਟ ਲਿਆ ਕੇ ਦਿੱਤਾ ਉਹ ਤੋਂ ਰੋਟੀ ਖਾ ਲਾ।
ਹੈਂ?
ਜਿਹਨੂੰ ਸੂਟ ਲਿਆ ਕੇ ਦਿੱਤਾ ਛੋਟੀ ਨੂੰ, ਉਹ ਤੋਂ ਰੋਟੀ ਖਾ ਲਾ ਛੋਟੀ ਤੋਂ।
ਛੋਟੀ ਤੋਂ?
ਹਾਂ, ਛੋਟੀ ਤੋਂ ਖਾ, ਮੈਂ ਕਿਉਂ ਦੇਵਾਂ?
ਠੀਕ ਆ ਭਾਈ, ਚਲ ਉਹਨੂੰ ਆਵਾਜ਼ ਮਾਰ ਕੇ ਵੇਖ ਲੈਣੀ, ਜੋ ਲਿਆ ਦੂਗੀ ਤਾਂ। ਅਮਨੇ,
ਹਾਂਜੀ ਮੰਮੀ।
ਰੋਟੀ ਬਣ ਗਈ ਬਈ?
ਕਿਹੜੀ ਰੋਟੀ? ਮੈਨੂੰ ਕਿਹੜਾ ਸੂਟ ਲਿਆ ਕੇ ਦਿੱਤਾ, ਵੱਡੀ ਨੂੰ ਲਿਆ ਕੇ ਦਿੱਤਾ ਗਾ। ਹਾਂ, ਤੂੰ ਤੇ ਖਾ ਲਈ। ਮੈਨੂੰ ਜਦੋਂ ਜਿਵੇਂ ਲਿਆ ਕੇ ਤਾਂ ਮੈਂ ਤੜਕੇ ਸਭ ਕੁਝ ਦੇਖ ਲਿਆ ਗਾ, ਮੈਨੂੰ ਕੀ ਸੂਟ ਲਿਆ ਕੇ ਦਿੱਤਾ? ਹਾਂ, ਇੱਕ ਪਾਣੀ ਪੀਣੇ ਉਹ ਵੀ ਡੁੱਬਲ ਕਰ ਦਿੰਦੇ ਆ।
ਸੂਟ ਤਾਂ ਮੈਂ ਇੱਥੇ ਰੱਖ ਗਈ ਸੀ। ਵੱਡੀ ਤਾਂ ਦੀ ਮੈਂ ਨਹੀਂ ਚੱਕਿਆ, ਛੋਟੀ ਦੀ ਮੈਂ ਨਹੀਂ ਚੱਕਿਆ, ਸੂਟ ਗਏ ਕਿੱਧਰ? ਨੀ ਕੁਲਦੀਪ, ਅਮਨੇ,
ਹਾਂਜੀ ਮੰਮੀ।
ਹਾਂਜੀ।
ਉਰੇ ਆਓ ਬਈ।
ਹਾਂਜੀ ਮੰਮੀ।
ਤੂੰ ਤਾਂ ਦੀ ਸੂਟ ਮੈਂ ਨਹੀਂ ਚੱਕਿਆ, ਤੂੰ ਆਦੀ ਮੈਂ ਨਹੀਂ ਚੱਕਿਆ,
ਨਹੀਂ ਚੱਕਿਆ।
ਮੈਂ ਵੀ ਨੀ ਚੱਕਿਆ ਫਿਰ।
ਸੂਟ ਕੌਣ ਲੈ ਗਈ?
ਪਤਾ ਨੀ ਸਾਨੂੰ ਤਾਂ।
ਮੈਨੂੰ ਸ਼ੱਕ ਪੈਂਦਾ।
ਪਤਾ ਨੀ, ਵੱਡੀ ਨੂੰ ਦਿੱਤਾ ਤੂੰ ਤਾਂ ਤੜਕੇ, ਮੈਂ ਗੱਲ ਸੁਣੀ।
ਨਹੀਂ, ਇੱਕ ਕੁੜੀ ਆਈ ਸੀ ਗਵਾਂਢੀਆਂ ਦੀ, ਸੱਦਣ। ਮੈਨੂੰ ਲੱਗਦਾ ਉਹ ਮੈਨੂੰ ਸੱਦ ਕੇ ਮੈਂ ਉੱਠ ਗਈ, ਮੈਨੂੰ ਸ਼ੱਕ ਪੈਂਦਾ ਉਹ ਲੈ ਗਈ।
ਉਹ ਲੈ ਗਈ ਹੋਣੀ ਆ। ਬਸ ਫਿਰ ਉਹ ਲੈ ਗਈ ਤਾਂ ਅੱਗ ਪਾ ਗਈ ਘਰੇ।
ਉਹ ਗਵਾਂਢੀਆਂ ਦੀ ਕੁੜੀ ਅੱਗ ਪਾ ਗਈ।
ਨਹੀਂ, ਆਪਾਂ ਆਪਾਂ ਐਵੇਂ ਸੋਚ ਲਿਆ ਮੰਮੀ ਬਾਰੇ।
ਬਸ ਫਿਰ ਉਹ ਤਾਂ ਉਹ ਅੱਗ ਪਾ ਗਈ ਘਰੇ ਆਪਣੇ, ਆਪਾਂ ਐਵੇਂ
ਹਾਂ।
ਹਾਂ, ਹੋਰ।
ਲੜੀ ਜਾਂਦੇ ਵਿਚਾਰੀ ਨਾਲ। ਚੱਲ
ਹਾਂ, ਉਹਦਾ
ਗਲਤੀ ਹੋ ਗਈ ਸਾਡੇ ਤੋਂ ਮੰਮੀ।
ਕੋਈ ਨੀ, ਸਾਥੋਂ ਗਲਤੀ ਹੋ ਗਈ, ਅਸੀਂ ਤਾਂ ਐਵੇਂ ਲੋਕਾਂ ਪਿੱਛੇ, ਲੋਕ ਅੱਗ ਪਾਉਂਦੇ ਨੇ ਆਪਣੇ ਤਾਂ।
ਹੋਰ
ਆਹ ਗਵਾਂਢੀਆਂ ਦੀ ਕੁੜੀ ਆਈ ਸੀ, ਹਾਂ, ਗਵਾਂਢੀਆਂ ਦੀ ਕੁੜੀ ਆਈ ਸੀ।
ਭਾਂਡਣ ਪਾ ਗਈ ਅੱਗ, ਲੈ ਦੱਸ।
ਕੋਈ ਕਿਸੇ ਤੇ ਇਤਬਾਰ ਕਰਨ ਵਾਲਾ ਰਹਿ ਹੀ ਨਹੀਂ ਗਿਆ ਹੁਣ ਤਾਂ।
ਹੋਰ ਯਕੀਨ ਹੈ ਹੀ ਨਹੀਂ ਹੁਣ ਤਾਂ।
ਨਾ।